ਆਹ ਦੇਖੋ ਜੀ, ਖਰਾਬ ਹੋਏ ਜਿਹੜੇ ਆਪਣੇ ਬਰੱਸ਼ ਹੁੰਦੇ ਘਰਾਂ ਦੇ, ਇਹਨੂੰ ਸਿੱਟਣ ਦੀ ਬਜਾਏ ਨਾ ਇੰਨੀ ਵਧੀਆ ਕਮਾਲ ਦੀ ਚੀਜ਼ ਆਪਾਂ ਇਹ ਤੋਂ ਬਣਾ ਕੇ ਤਿਆਰ ਕਰਨੀ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ। ਤੁਸੀਂ ਦੇਖ ਸਕਦੇ ਹੋ ਬਰੱਸ਼ ਕਿੰਨੇ ਜ਼ਿਆਦਾ ਗੰਦੇ ਹੋਏ ਪਏ ਆ। ਆਪਾਂ ਕੀ ਕਰਦੇ, ਇਹ ਵਾਲੇ ਬਰੱਸ਼ ਨੂੰ ਆਪਾਂ ਸੁੱਟ ਦਿੰਦੇ ਹਾਂ ਨਾ, ਬੁਰਸ਼ ਤੇ ਬਰੱਸ਼, ਪਰ ਇਹਨੂੰ ਸਿੱਟਣ ਦੀ ਬਜਾਏ ਨਾ ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਆਪਾਂ ਦੋਵਾਂ ਤੋਂ ਤਿਆਰ ਕਰਨੀ ਹੈ। ਤੇ ਚਲੀਏ ਜੀ ਦੇਖਦੇ ਆ। ਲਓ ਜੀ, ਗੈਸ ਆਪਾਂ ਕਰ ਲੈਂਦੇ ਆ ਔਨ ਤੇ ਆਹ ਦੇਖੋ ਜੀ ਬਰੱਸ਼, ਇਹਨੂੰ ਸਾੜ, ਆਹ ਦੇਖੋ। ਬਰੱਸ਼ ਹੀ ਨਾ ਸੜ ਜਾਵੇ। ਚੱਕੀ ਗਿਆ ਸੀਗਾ। ਲਓ ਜੀ, ਜਿਹੜੇ ਦੰਦੇ ਜਿਹੇ ਨੇ ਇੱਕ ਸਾਰ ਹੋ ਜਾਵੇ, ਫਿਰ ਆਪਾਂ ਇਹਨੂੰ ਇੱਦਾਂ ਨੀਚੇ ਇੱਦਾਂ ਨਾ ਪ੍ਰੈਸ ਕਰ ਦੇਣਾ। ਆਹ ਤਾਂ ਚਲੋ ਨਿਕਲ ਜਾਂਦਾ ਆਸਾਨੀ ਜਿਹੇ ਨਾਲ। ਆਹ ਵਾਲਾ ਬਰੱਸ਼ ਦਾ ਚਲੋ, ਜਿਹੜੇ ਵਾਲੇ ਬਰੱਸ਼ ਦੇ ਉਹ ਹੈਗੇ ਨਾ ਪਲਾਸਟਿਕ ਦੀਆਂ ਤਾਰਾਂ ਜਿਹੀਆਂ, ਇਹ ਤਾਂ ਨਿਕਲ ਜਾਂਦੀ ਬੜੀ ਆਸਾਨੀ ਨਾਲ ਇੱਦਾਂ। ਆਪਾਂ ਕਰਦ ਨਾਲ ਨਾ ਇਹਨੂੰ ਵੱਢ ਦਿੰਦੇ ਆ। ਆਹ ਦੇਖੋ, ਗਰਮ ਕਰਕੇ ਨਾ ਇਹ ਬੜੇ ਵਧੀਆ ਢੰਗ ਨਾਲ ਲੱਥ ਗਿਆ। ਦੇਖੋ, ਆਹ ਦੇਖ ਸਕਦੇ ਤੁਸੀਂ, ਆਪਾਂ ਨਾ ਇੱਥੇ ਰੇਗ ਮਾਰਗ ਲੈਣਾ, ਇਹ 'ਤੇ ਨਿਸ਼ਾਨੀ ਲਾ ਲੈਣੀ, ਇਸ ਤਰ੍ਹਾਂ ਕਰਕੇ ਲਗਾ ਦਿੰਦੇ ਆ। ਜਿੰਨਾ ਚਾਹੀਦਾ ਆਪਾਂ ਉਨਾ ਕੱਟ ਲੈਣਾ। ਰੇਗ ਮਾਰਗ ਨੂੰ ਜਦੋਂ ਆਪਾਂ ਕੱਟ ਲੈਣਾ ਨਾ, ਉਹਦੇ ਬਾਅਦ ਆਪਾਂ ਫੈਵੀ ਗਲੂ ਲੈਣਾ, ਉਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਵੀਕਵਿਕ 'ਤੇ ਵੀ ਲਗਾ ਦੇਣਾ, ਬਰੱਸ਼ ਦੇ ਉੱਤੇ ਵੀ ਐਨ ਚੰਗੀ ਤਰ੍ਹਾਂ ਲਗਾ ਦੇਣਾ। ਤੁਸੀਂ ਹੋਟ ਗਨ ਗਲੂ ਵੀ ਲੈ ਸਕਦੇ ਹੋ, ਉਹ ਸਭ ਤੋਂ ਬੈਸਟ ਹੈ, ਬਟ ਮੇਰੇ ਕੋਲ ਨਹੀਂ ਸੀ ਇਸ ਟਾਈਮ, ਇਸ ਕਰਕੇ ਮੈਂ ਇਹ ਵਾਲਾ ਗਲੂ ਲਿਆ ਸੀਗਾ। ਆਹ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਉੱਤੇ ਲਗਾ ਲਿਆ ਹੈ ਤੇ ਥੋੜ੍ਹਾ ਜਿਹਾ ਉਹਦੇ ਉੱਤੇ ਬਰੱਸ਼ ਉੱਤੇ ਲਗਾ ਕੇ ਇਹਨੂੰ ਆਪਾਂ ਇਹਦੇ ਨਾਲ ਐਨ ਚੰਗੀ ਤਰ੍ਹਾਂ ਚਿਪਕਾ ਦੇਣਾ। ਚਿਪਕਾਉਣ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ, ਇਸ ਕਰਕੇ ਨਾ ਤੁਸੀਂ ਇਹਨੂੰ ਜਦੋਂ ਚਿਪਕਾਉਣਾ ਤਾਂ ਕੋਈ ਭਾਰੀ ਜਿਹੀ ਚੀਜ਼ ਇਹਦੇ ਉੱਤੇ ਰੱਖ ਦਿਓ ਤੇ ਜਿਹੜੇ ਆਲਤੂ ਫਾਲਤੂ ਦਾ ਜਿਹੜਾ ਵਧਿਆ ਹੋਣਾ ਨਾ ਰੇਗ ਮਾਰਗ, ਉਹ ਤੁਸੀਂ ਬਾਅਦ ਵਿੱਚ ਵੀ ਕੱਟ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਛੋਟੇ ਬੁਰਸ਼ ਦੇ ਉੱਤੇ ਵੀ ਇਸੀ ਤਰ੍ਹਾਂ ਲਗਾ ਲੈਣਾ ਹੈ। ਤੇ ਉਹਦੇ ਬਾਅਦ ਆਪਾਂ ਕੀ ਕਰਨਾ, ਇਹਨਾਂ ਨੂੰ ਨਾ ਧੁੱਪੇ ਸੁੱਕਣ ਵਾਸਤੇ ਰੱਖ ਦੇਣਾ। 1 ਘੰਟਾ ਹੋ ਗਿਆ ਸੀ, ਦੋਨੇ ਸੁੱਕ ਗਏ ਸੀ, ਬਿਲਕੁਲ ਵੀ ਨਹੀਂ ਲੱਥਦਾ ਸੀਗਾ। ਤੁਸੀਂ ਦੇਖ ਸਕਦੇ ਹੋ। ਇਹ ਬਰੱਸ਼ ਆਪਾਂ ਕਿਸ ਤਰ੍ਹਾਂ ਇਸਤੇਮਾਲ ਕਰਨਾ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਬਰੱਸ਼ ਹੈ, ਤੁਸੀਂ ਦੇਖ ਸਕਦੇ ਹੋ, ਜਿੱਦਾਂ ਆਪਣੇ ਨਾਖੂਨ ਹੁੰਦੇ ਨੇ, ਇਹਨਾਂ ਦੀ ਸ਼ੇਪ ਵਗੈਰਾ ਬਣਾਉਣੀ ਹੁੰਦੀ ਹੈ ਤਾਂ ਤੁਸੀਂ ਬਹੁਤ ਆਸਾਨੀ ਨਾਲ ਜਿਹੜੇ ਨਹੁੰਆਂ ਦੀ ਸ਼ੇਪ ਹੁੰਦੀ ਉਹ ਬਣਾ ਸਕਦੇ। ਜਿਹੜੇ ਡੈੱਡ ਨਹੁੰ ਹੋ ਗਏ ਹੁੰਦੇ, ਉਹ ਬਹੁਤ ਆਸਾਨੀ ਨਾਲ ਨਿਕਲ ਜਾਂਦੇ ਇਹਦੇ ਨਾਲ। ਤੇ ਆਹ ਦੇਖੋ ਜੀ, ਤੁਹਾਡੇ ਸਾਹਮਣੇ ਹੈ। ਆਹ ਦੇਖੋ, ਬਿਲਕੁਲ ਬਹੁਤ ਵਧੀਆ ਸ਼ੇਪ ਬਣ ਗਈ ਹੈ। ਤੇ ਕੱਪੜੇ ਧੋਣੇ ਬਰੱਸ਼ ਨਾਲ ਵੀ ਆਪਾਂ ਜਿਹੜੇ ਆਪਣੇ ਪੈਰਾਂ ਦੀ ਨਾ ਡੈੱਡ ਸਕਿਨ ਹੁੰਦੀ ਆ, ਆਪਾਂ ਇਸ ਤਰ੍ਹਾਂ ਉਹਨੂੰ ਆਪਾਂ ਲਾਹ ਸਕਦੇ ਹਾਂ। ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਨਾਲ ਹੀ ਆਪਣੇ ਜਿੱਦਾਂ ਪੈਰਾਂ ਉਂਗਲਾਂ 'ਤੇ ਹੈ ਨਾ ਮੈਲ ਵਗੈਰਾ ਜੰਮੀ ਹੁੰਦੀ ਆ, ਉਹ ਵੀ ਆਪਾਂ ਬਹੁਤ ਵਧੀਆ ਢੰਗ ਨਾਲ ਲਾਹ ਸਕਦੇ ਹਾਂ। ਤੁਸੀਂ ਦੇਖ ਸਕਦੇ ਆ, ਦੇਖੋ ਜੀ, ਜਿਹੜੀ ਡੈੱਡ ਸਕਿਨ ਹੋਈ ਪਈ ਹੈ। ਤੇ ਦੇਖੋ ਜੀ, ਆਹ ਜਿੰਨੀ ਵੀ ਸਕਿਨ ਸੀ ਜਾਂ ਮੈਲ ਸੀ, ਸਾਰੀ ਲੱਥ ਗਈ ਹੈ। ਤੇ ਉਹਦੇ ਬਾਅਦ ਪਾਣੀ ਨਾਲ ਆਪਾਂ ਆਪਣਾ ਪੈਰ ਨੂੰ ਸਾਫ਼ ਕਰ ਲਿਆ ਸੀ। ਦੇਖੋ ਪੈਰ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਦੂਸਰੇ ਬੰਨੇ ਦਾ ਪੈਰ ਵੀ ਆਪਾਂ ਇਸੇ ਤਰ੍ਹਾਂ ਸਾਫ਼ ਕਰ ਲਿਆ ਸੀਗਾ। ਇਸੇ ਤਰ੍ਹਾਂ ਤੁਸੀਂ ਆਪਣੇ ਹੱਥਾਂ ਦੀ ਵੀ ਮੈਲ ਵਗੈਰਾ ਜਾਂ ਕੂਹਣੀਆਂ ਦੀ ਮੈਲ ਵਗੈਰਾ ਲਾਹ ਸਕਦੇ ਹੋ, ਹੈ ਨਾ। ਤੇ ਇਹ ਹੈ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ ਨਾ। ਇਹ ਵਾਲਾ ਬਰੱਸ਼ ਛੇਤੀ ਖਰਾਬ ਹੋਣਾ ਵੀ ਗਿੱਲਾ ਹੋ ਗਿਆ ਤੇ ਇਹ ਲੱਥ ਜਾਣਾ, ਬਿਲਕੁਲ ਵੀ ਨਹੀਂ ਲੱਥਣਾ ਹੈਗਾ। ਤੇ ਆਹ ਲਓ ਜੀ, ਹੁਣ ਪੈਰ ਵਗੈਰਾ ਧੋ ਲਏ ਸੀ, ਹੁਣ ਬਰੱਸ਼ ਵਗੈਰਾ ਨੂੰ ਵੀ ਆਪਾਂ ਤੁਹਾਡੇ ਸਾਹਮਣੇ ਧੋ ਕੇ ਦੱਸ ਦਿੰਦੇ, ਬਿਲਕੁਲ ਨਹੀਂ ਖਰਾਬ ਹੋਣਾ ਇਹ। ਤੇ ਹੁਣ ਆਪਾਂ ਕੀ ਕਰਨਾ, ਬਰੱਸ਼ ਨੂੰ ਨਾ ਆਪਾਂ ਧੁੱਪ ਦੇ ਵਿੱਚ ਰੱਖ ਦੇਣਾ ਸੁੱਕਣ ਵਾਸਤੇ।
ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਤੇ ਅੱਜ ਤੋਂ ਬਾਅਦ ਜਿਹੜੇ ਬੇਕਾਰ ਬਰੱਸ਼ ਨਾਲ ਬੁਰਸ਼ ਹੁੰਦੇ ਨਾ, ਤੁਸੀਂ ਇਹਨਾਂ ਨੂੰ ਸਿੱਟਣਾ ਭੁੱਲ ਜਾਓਗੇ। ਕਮਾਲ ਦੀ ਇੱਦਾਂ ਦੀ ਚੀਜ਼ਾਂ ਆਪਾਂ ਬਣਾਉਣੀਆਂ ਇਹਨਾਂ ਨਾਲ, ਹੈ ਨਾ। ਠੀਕ ਹੈ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ।